ਬਹੁਤ ਬਹੁਤ ਵੀਰੇ ਧੰਨਵਾਦ ਜਿਨ੍ਹਾਂ ਨੇ ਮੇਰੀ ਇੰਨੀ ਹੈਲਪ ਕਰੀ। ਵਾਹਿਗੁਰੂ ਉਹਨਾਂ ਨੂੰ ਚੜ੍ਹਦੀ ਕਲਾ ਬਖਸ਼ੇ, ਵਾਹਿਗੁਰੂ ਪਰਮਾਤਮਾ ਤੰਦਰੁਸਤੀਆਂ ਦੇਵੇ, ਤਰੱਕੀਆਂ ਦੇਵੇ ਵਾਹਿਗੁਰੂ ਉਹਨਾਂ ਨੂੰ। ਹਾਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਰਾਜਵੀਰ ਸਿੰਘ ਰਾਜੂ। ਅੱਜ ਅਸੀਂ ਪਹੁੰਚੇ ਹਾਂ ਜੀ ਪਿੰਡ Dhamot kalan, ਪੱਤੀ ਮਸੰਦਾ, ਸਵਰਗਵਾਸੀ ਸਰਦਾਰ ਗਿਆਨ ਸਿੰਘ ਜੀ। ਸਭ ਤੋਂ ਪਹਿਲਾਂ ਤਾਂ ਜੀ ਅਸੀਂ ਮਾਫੀ ਚਾਹੁੰਦੇ ਹਾਂ ਵੀ ਅਸੀਂ ਥੋੜ੍ਹਾ ਜਿਹਾ ਲੇਟ ਹੋ ਗਏ ਵੀਡੀਓ ਪਾਉਣ 'ਚ, ਪੰਦਰਾਂ ਵੀਹ ਕੁ ਦਿਨ ਹੋ ਗਏ ਸਾਨੂੰ ਲੇਟ ਆ ਅਸੀਂ, ਅਤੇ ਮੇਰੇ ਕੋਲ ਥੋੜ੍ਹੇ ਜਿਹੇ ਫੰਕਸ਼ਨ ਸੀਗੇ, ਮੇਰੇ ਕੋਲ ਟਾਈਮ ਨਹੀਂ ਸੀ ਲੱਗਦਾ, ਅਤੇ ਅੱਜ ਸਮਾਂ ਮਿਲਿਆ ਅਤੇ ਵੀਡੀਓ ਪਾਉਣ ਲੱਗਿਆ। ਅਤੇ ਆਪ ਕੀਤੀ ਸੀ ਭੈਣ ਵੱਲੋਂ, ਅਸੀਂ ਵੀ ਬੇਨਤੀ ਕੀਤੀ ਸੀਗੀ। ਭੈਣ ਕੋਲ ਪਹਿਲਾਂ ਦੂਜੀ ਸੀਗੀ ਹੱਥ ਵਾਲੀ ਸਾਈਕਲ, ਅਤੇ ਹੱਥਾਂ 'ਚ ਥੋੜ੍ਹੀ ਜਿਹੀ ਪ੍ਰੋਬਲਮ ਹੋਣ ਕਰਕੇ ਉਹ ਚਲਾਉਣ 'ਚ ਦਿੱਕਤ ਸੀਗੀ, ਅਤੇ ਨਗਰ ਨਿਵਾਸੀਆਂ ਨੇ, ਐਨ ਆਰ ਆਈ ਵੀਰੇ ਨੇ, ਸਾਰਿਆਂ ਨੇ ਜਾਣੀ ਬਹੁਤ ਸਹਿਯੋਗ ਦਿੱਤਾ। ਭੈਣ ਨੂੰ ਕਰੀਬ ਤਰਵੰਜਾ ਹਜ਼ਾਰ ਰੁਪਈਆ ਜਿਹੜਾ ਸੇਵਾ ਇਕੱਠੀ ਹੋ ਗਈ ਸੀਗੀ। ਅਤੇ ਬਹੁਤ ਬਹੁਤ ਧੰਨਵਾਦ ਜੀ, ਅਸੀਂ ਧੰਨਵਾਦ ਕਰਦੇ ਹਾਂ ਜੀ ਖੰਗਰਾਂ ਵਾਲਾ ਚੌਂਤਰੇ ਦੇ ਸੰਗਤ ਵੱਲੋਂ ਪੱਚੀ ਹਜ਼ਾਰ ਰੁਪਏ ਦੀ ਸੇਵਾ ਕੀਤੀ ਗਈ ਜੀ। ਸਾਰਿਆਂ ਵੱਲੋਂ, ਖੰਗਰਾਂ ਵਾਲਾ ਚੌਂਤਰੇ ਦੀ ਸੰਗਤ ਵੱਲੋਂ ਪੱਚੀ ਹਜ਼ਾਰ ਰੁਪਏ ਦੀ ਜਿਹੜੀ ਇਸ ਸੇਵਾ ਦੇ ਵਿੱਚ ਆਪਣਾ ਯੋਗਦਾਨ ਪਾਇਆ ਗਿਆ ਸੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਪਰਿਵਾਰ ਵੱਲੋਂ ਵੀ ਬਹੁਤ ਬਹੁਤ ਧੰਨਵਾਦ ਜੀ। ਅਤੇ ਵੀਹ ਹਜ਼ਾਰ ਦੀ ਜਿਹੜੀ ਸੇਵਾ ਵਾ, ਉਹ ਖੰਨੇ ਤੋਂ ਕੋਈ ਸੰਸਥਾ ਜਿਵੇਂ ਕਿ ਹੈਂਡੀਕੈਪ ਨੇ ਪੰਜਾਬ ਦੇ, ਉਹ ਸਾਰੇ ਲਗਭਗ ਉਹਨਾਂ ਦੀ ਹੈਲਪ ਕਰਦੇ ਨੇ। ਅਸੀਂ ਉਹ ਵੀਰਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਉਹ ਵੀਡੀਓ ਵੀ ਬਣਾ ਕੇ ਲੈ ਗਏ ਸੀਗੇ ਅਤੇ ਵੀਹ ਹਜ਼ਾਰ ਦੀ ਜਾਣੀ ਉਹਨਾਂ ਨੇ ਵੀ ਸੇਵਾ ਪਾਈ ਆ। ਪੱਚੀ ਹਜ਼ਾਰ ਰੁਪਏ ਦੀ ਜਿਹੜੀ ਸੇਵਾ ਖੰਗਰ ਵਾਲੇ ਪਾਸਿਓਂ ਸੇਵਾ ਸੰਗਤ ਵੱਲੋਂ ਆਈ ਆ, ਅਤੇ ਉਹਨਾਂ ਦਾ ਵੀ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਅਤੇ ਪੰਜ ਹਜ਼ਾਰ ਦੀ ਜਿਹੜੀ ਸੇਵਾ ਉਹ ਇੱਥੇ ਕੋਈ ਇਹਨਾਂ ਨੂੰ ਪਰਸਨਲ ਤੌਰ 'ਤੇ ਘਰੇ ਦੇ ਗਿਆ ਸੀਗਾ। ਇਹ ਵੀ ਉਹਨਾਂ ਬਾਰੇ ਪੂਰਾ ਜਾਣਦੇ ਨਹੀਂਗੇ, ਨਾ ਉਹਨਾਂ ਨੇ ਮੇਰੇ ਨਾਲ ਕੋਈ ਸੰਪਰਕ ਕੀਤਾ, ਉਹ ਘਰੇ ਸਿੱਧਾ ਫੜਾ ਗਏ ਸੀਗੇ। ਅਤੇ ਪੰਜ ਹਜ਼ਾਰ ਦੀ ਉਹ ਸੇਵਾ ਅਤੇ ਤਿੰਨ ਹਜ਼ਾਰ ਰੁਪਏ ਦੀ ਇੱਕ ਸੇਵਾ ਆਈ ਸੀ ਇਹਨਾਂ ਨੂੰ ਘਰੇ, ਜਾਣੀ ਉਹਦੇ ਬਾਰੇ ਵੀ ਮੈਨੂੰ ਕੋਈ ਨੌਲੇਜ ਨਹੀਂ ਸੀ, ਨਾ ਮੈਨੂੰ ਕਿਸੇ ਦਾ ਫੋਨ ਆਇਆ ਵੀ ਅਸੀਂ ਸੇਵਾ ਦੇ ਚੱਲੇ ਹਾਂ। ਅਤੇ ਜਿਹੜੀ ਸੇਵਾ ਆਪਣੇ ਥਰੂ ਆਈ ਆ, ਜਿਵੇਂ ਕਿ ਖੰਗਰ ਵਾਲਾ ਚੌਂਤਰਾ ਵੀਰ ਪ੍ਰਬੰਧਕ ਨੇ ਜਿਹੜੇ, ਉਹਨਾਂ ਨੇ ਇਕੱਠੀ ਕਰਕੇ ਪੱਚੀ ਹਜ਼ਾਰ ਦੀ ਸੇਵਾ ਦਿੱਤੀ। ਉਹਨਾਂ ਨੇ ਸਾਨੂੰ ਜਾਣਕਾਰੀ ਦਿੱਤੀ ਆ ਵੀ ਖੰਗਰ ਵਾਲੇ ਚੌਂਤਰੇ ਵੱਲੋਂ ਪੱਚੀ ਹਜ਼ਾਰ ਦੀ ਸੇਵਾ ਆਈ ਤੀ, ਅਤੇ ਸਾਰਿਆਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਅਤੇ ਜਿਹੜੀ ਪੰਜ ਹਜ਼ਾਰ ਦੀ ਸੇਵਾ, ਉਹਨਾਂ ਬਾਰੇ ਸਾਨੂੰ ਹਜੇ ਕੋਈ ਜਾਣਕਾਰੀ ਹੈ ਨਹੀਂ, ਉਹ ਸਿੱਧਾ ਇਹਨਾਂ ਨੂੰ ਘਰੇ ਦੇ ਗਏ ਸੀ। ਉਹ ਇਹਨਾਂ ਤੋਂ ਜਾਣਕਾਰੀ ਮਿਲੀ ਹੈ ਸਾਨੂੰ ਵੀ ਕੋਈ ਪਰਿਵਾਰ ਆਇਆ ਸੀਗਾ ਜੀ, ਵੀਰ ਜੀ ਵੀ ਪੰਜ ਹਜ਼ਾਰ ਦੀ ਸੇਵਾ ਕਰ ਗਏ ਅਤੇ ਤਿੰਨ ਹਜ਼ਾਰ ਰੁਪਈਆ ਇੱਕ ਇਹਨਾਂ ਨੂੰ, ਜਿਹੜੀ ਟੋਟਲ ਇਹਨਾਂ ਕੋਲ ਤਰਵੰਜਾ ਹਜ਼ਾਰ ਰੁਪਈਆ ਇਕੱਠਾ ਹੋਇਆ ਸੀ ਇਹ ਸੇਵਾ ਵਾਸਤੇ। ਅਤੇ ਭੈਣ ਨੂੰ ਖੰਨੇ ਵਾਲੇ ਨੇ ਲੈ ਕੇ ਦਿੱਤੀ ਸਾਈਕਲ ਜੀ, ਠੀਕ ਆ, ਜਿਹੜੇ ਖੰਨੇ ਤੋਂ ਸੰਸਥਾ ਚਲਾਉਂਦੇ ਨੇ, ਅਤੇ ਉਹ ਵੀਰ ਉਹਨਾਂ ਨੇ ਜਿਹੜੀ ਪੇਮੈਂਟ ਸਾਰੀ ਲੈ ਗਏ ਸੀ ਇਕੱਠੀ ਕਰਕੇ, ਇਹਨਾਂ ਨੂੰ ਜਿਹੜੀ ਸਾਈਕਲ ਲੈ ਕੇ ਦੇ ਦਿੱਤੀ ਜੀ ਇਲੈਕਟ੍ਰੋਨਿਕ, ਅਤੇ ਹੁਣ ਵਧੀਆ, ਬਹੁਤ ਵਧੀਆ ਜਿਹੜੀ ਚੱਲ ਰਹੀ ਆ। ਅਤੇ ਹੁਣ ਭੈਣ ਜਿੱਥੇ ਵੀ ਜਾਂਦੇ ਨੇ ਆਪਣਾ ਆਰਾਮ ਦੇ ਨਾਲ ਜਾਂਦੇ ਨੇ। ਇਹ ਚਾਰਜ ਹੁੰਦੀ ਹੈ ਜੀ?
ਹਾਂ ਵੀਰੇ।
ਠੀਕ ਹੈ ਜੀ।
ਹਾਂ, ਚਾਰਜ ਹੁੰਦੀ ਆ।
ਇਹ ਕਿੰਨੇ ਰੇਟ 'ਚ ਆਈ ਹੈ ਜੀ, ਦੱਸਿਓ ਹੁਣ ਤੁਹਾਨੂੰ।
ਪੰਤਾਲੀ ਦੀ ਆਈ ਵੀਰੇ ਇਹ।
ਠੀਕ ਆ ਜੀ।
ਹਾਂਜੀ।
ਜਿਹੜੀ ਇਹਦੀ ਕੀਮਤ ਆ ਜੀ ਪੰਤਾਲੀ ਹਜ਼ਾਰ ਰੁਪਏ ਦੀ ਆਈ ਹੈ। ਭੈਣ ਨੇ ਜਾਣਕਾਰੀ ਤੇ ਦੱਸਿਆ, ਮੇਰੇ ਕੋਲ ਥੋੜ੍ਹਾ ਜਿਹਾ ਸਮਾਂ ਘੱਟ ਸੀਗਾ ਅਤੇ ਨਹੀਂ ਤਾਂ ਚਲੋ ਮੈਂ ਵੀ ਨਾਲ ਚਲੇ ਜਾਂਦਾ। ਅਤੇ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਜੀ, ਬਹੁਤ ਲੋੜਵੰਦ ਪਰਿਵਾਰ ਸੀਗਾ ਅਤੇ ਭੈਣ ਨੇ ਬੇਨਤੀ ਕੀਤੀ ਤੀ, ਤੁਸੀਂ ਬੇਨਤੀ ਨੂੰ ਪ੍ਰਵਾਨ ਕੀਤਾ। ਸਮੂਹ ਨਗਰ ਪੰਚਾਇਤ ਦਾ, ਨਗਰ ਨਿਵਾਸੀਆਂ ਦਾ, ਖੰਗਰਾਂ ਵਾਲੀ ਸੰਗਤ ਦਾ ਤੇ ਐਨ ਆਰ ਆਈ ਵੀਰਾਂ ਦਾ, ਜਿਹੜੇ ਵੀਰ ਖੰਨੇ ਤੋਂ ਸੰਸਥਾ ਚਲਾਉਂਦੇ ਨੇ, ਉਹਨਾਂ ਨੇ ਵੀ ਚਲੋ ਬੜਾ ਯੋਗਦਾਨ ਦਿੱਤਾ, ਅਸੀਂ ਉਹਨਾਂ ਦਾ ਵੀ ਬਹੁਤ ਧੰਨਵਾਦ ਕਰਦੇ ਹਾਂ। ਸਾਰਿਆਂ ਦਾ ਹੀ ਕੁੱਲ ਮਿਲਾ ਕੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਆਪਾਂ ਤੁਸੀਂ ਇੱਦਾਂ ਦੇ ਜਿਹੜੇ ਨੇਕ ਕੰਮ ਦੇ ਵਿੱਚ ਜਿਹੜੀ ਸੇਵਾ ਪਾਈ ਆ, ਬਹੁਤ ਵਧੀਆ, ਬਹੁਤ ਚੰਗੀ ਗੱਲ ਆ ਜੀ। ਸੋ ਇਸ ਮਾਮਲੇ ਦੇ ਵਿੱਚ ਜੇ ਆਪਾਂ ਦੇਖੀਏ, ਪਹਿਲਾਂ ਵੀ ਆਪਾਂ ਬਹੁਤ ਜਾਣੀ ਵੀਡੀਓ ਪਾਈਆਂ ਸੀਗੀਆਂ ਹੈਲਪ ਦੀਆਂ, ਵਾਕਈ ਹੁੰਦੀ ਆ ਪਿੰਡ ਧਮੋਟ ਦੇ ਵਿੱਚ ਇਹ ਸਿਫਤ ਆ ਜੀ। ਤੇ ਸ਼ੁਰੂ ਤੋਂ ਜਦੋਂ ਵੀ ਕਿਸੇ ਨੂੰ ਲੋੜ ਹੁੰਦੀ ਆ ਹੈਲਪ ਦੀ, ਉਹਦੀ ਹੈਲਪ ਜ਼ਰੂਰ ਹੁੰਦੀ ਆ। ਅਸੀਂ ਬੇਨਤੀ ਕਰਦੇ ਵੀ ਹਮੇਸ਼ਾ ਹੀ ਸਾਡਾ ਇਸੇ ਤਰ੍ਹਾਂ ਸਾਥ ਦਿੰਦੇ ਰਹੋ। ਜਿਹੜਾ ਵੀ ਕੋਈ ਲੋੜਵੰਦ ਪਰਿਵਾਰ ਹੁੰਦਾ, ਉਹਦੀ ਆਪਾਂ ਸਾਰੇ ਰਲ ਮਿਲ ਕੇ ਹੈਲਪ ਕਰਦੇ ਰਹੀਏ। ਕਰਦੇ ਵੀ ਹੋ ਤੁਸੀਂ ਅਤੇ ਅੱਗੇ ਵੀ ਆਪਾਂ ਇਹ ਸੇਵਾ ਜਿਹੜੀ ਜਾਰੀ ਰੱਖਾਂਗੇ। ਤੇ ਸਾਰਿਆਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। ਭੈਣ ਕੋਲ ਜਿਹੜੀ ਸਾਈਕਲ ਉਹ ਮਿਲ ਗਈ ਤੇ ਬੜਾ ਵਧੀਆ। ਠੀਕ ਹੈ ਜੀ, ਕੋਈ ਦਿੱਕਤ ਤਾਂ ਨਹੀਂ ਆ ਰਹੀ ਚਲਾਉਣ 'ਚ?
ਨਹੀਂ ਨਹੀਂ ਵੀਰੇ, ਵਧੀਆ ਠੀਕ ਚੱਲਦੀ, ਵਧੀਆ ਚੱਲਦੀ, ਹਾਂਜੀ।
ਠੀਕ ਹੈ ਜੀ, ਠੀਕ ਹੈ ਜੀ। ਸੋ ਬਹੁਤ ਬਹੁਤ ਧੰਨਵਾਦ ਜੀ, ਭੈਣ ਵੱਲੋਂ ਵੀ ਧੰਨਵਾਦ ਜੀ। ਤੇ ਜਿਹੜੀ ਸਾਈਕਲ ਹੈ ਇਲੈਕਟ੍ਰੋਨਿਕ, ਹੁਣ ਇਹ ਆਪਣਾ ਆਰਾਮ ਦੇ ਨਾਲ ਜਾਂਦੇ ਨੇ ਪਿੰਡ ਦੇ ਵਿੱਚ ਬੱਸ ਸਟੈਂਡ ਤੇ, ਜਦੋਂ ਵੀ ਕੋਈ ਕੰਮ ਹੁੰਦਾ ਘਰ ਦਾ, ਤੇ ਆਰਾਮ ਦੇ ਨਾਲ ਜਾ ਕੇ ਆਪਣੇ ਜਿਹੜਾ ਕੰਮ ਕਰਦੇ ਨੇ। ਬਹੁਤ ਭੈਣ ਵੱਲੋਂ ਵੀ ਧੰਨਵਾਦ ਕੀਤਾ ਜਾਣਾ ਜੀ ਸਾਰੇ ਨਗਰ ਨਿਵਾਸੀ ਦਾ, ਸਾਰੇ ਦਾਨੀ ਵੀਰਾਂ ਦਾ। ਇੱਕ ਵਾਰ ਭੈਣ ਤੁਸੀਂ ਵੀ ਧੰਨਵਾਦ ਕਰਦੇ ਜੀ।
ਬਹੁਤ ਬਹੁਤ ਵੀਰੇ ਧੰਨਵਾਦ ਜਿਨ੍ਹਾਂ ਨੇ ਮੇਰੀ ਇੰਨੀ ਹੈਲਪ ਕਰੀ। ਵਾਹਿਗੁਰੂ ਉਹਨਾਂ ਨੂੰ ਚੜ੍ਹਦੀ ਕਲਾ ਬਖਸ਼ੇ, ਵਾਹਿਗੁਰੂ ਪਰਮਾਤਮਾ ਤੰਦਰੁਸਤੀਆਂ ਦੇਵੇ, ਤਰੱਕੀਆਂ ਦੇਵੇ ਵਾਹਿਗੁਰੂ ਉਹਨਾਂ ਨੂੰ। ਹਾਂ।
ਸੋ ਬਹੁਤ ਬਹੁਤ ਧੰਨਵਾਦ ਜੀ ਭੈਣ ਦਾ। ਇੱਕ ਮੈਂ ਛੋਟੀ ਜਿਹੀ ਬੇਨਤੀ ਹੋਰ ਕਰਦਾ ਵੀ ਹੈ ਨਾ, ਕਈ ਵਾਰ ਅਗਲਾ ਸੋਚਦਾ ਵੀ ਪਤਾ ਨਹੀਂ ਰਾਜੂ ਦੇ ਥਰੂ ਆਇਆ ਹੋਊਗਾ ਬਵੰਜਾ ਤਰਵੰਜਾ ਹਜ਼ਾਰ ਰੁਪਏ, ਜਿਹੜਾ ਵੀ ਆਪਣੇ ਕੋਲ ਤਰਵੰਜਾ ਹਜ਼ਾਰ ਰੁਪਏ ਇਕੱਠਾ ਹੋਇਆ। ਤੇ ਦੇਖੋ ਜੀ, ਮੈਂ ਸਾਰਿਆਂ ਨੂੰ ਬੇਨਤੀ ਕਰਦਾ, ਹੁਣ ਵੀ ਆਪਾਂ ਸੋਸ਼ਲ ਮੀਡੀਆ ਤੇ ਵੀਡੀਓ ਪਾ ਰਹੇ ਹਾਂ, ਜਾਂ ਕੋਈ ਪ੍ਰਾਈਵੇਸੀ ਨਹੀਂ, ਜਿਹੜੇ ਦਾਨੀ ਵੀਰ ਨੇ ਉਹ ਵੀ ਇਸ ਵੀਡੀਓ ਨੂੰ ਦੇਖਣਗੇ ਨਾ, ਹੋਰ ਵੀ ਬਹੁਤ ਦੇਖਣਗੇ। ਤੇ ਇੱਥੇ ਗੱਲ ਇੱਕ ਮੈਂ ਸਪਸ਼ਟ ਕਰਨੀ ਚਾਹੁੰਦਾ, ਸਾਫ਼ ਕਰਨੀ ਚਾਹੁੰਦਾ ਵੀ ਜਿਹੜਾ ਤਰਵੰਜਾ ਹਜ਼ਾਰ ਰੁਪਏ ਇਕੱਠਾ ਹੋਇਆ ਆਪਣਾ, ਮੈਂ ਉਹਨੂੰ ਬਿਲਕੁਲ ਵੀ ਹੱਥ ਨਹੀਂ ਲਾਇਆ। ਜਿਹੜਾ ਪੱਚੀ ਹਜ਼ਾਰ ਰੁਪਈਆ ਸੀਗਾ ਖੰਗ ਖੰਗਰ ਵਾਲੇ ਚੌਂਤਰੇ ਤੋਂ ਸੇਵਾ ਹੀ ਆ, ਉਹ ਵੀ ਵੀਰ ਹੋਣੀ ਆਪੇ ਆਏ ਸੀਗੇ ਤੇ ਆਪੇ ਤੁਹਾਨੂੰ ਫੜਾਇਆ ਸੀਗਾ?
ਨਹੀਂ, ਉਹ ਗਰੁੱਪ ਵਾਲੇ ਲੈ ਗਏ ਸੀ ਫੜ ਕੇ ਵੀਰਾ।
ਠੀਕ ਆ, ਠੀਕ ਆ।
ਹਾਂਜੀ।
ਸੋ ਜਿਹੜਾ ਪੱਚੀ ਹਜ਼ਾਰ ਰੁਪਈਆ ਆਪਾਂ ਨੇ ਉਹਨੂੰ ਹੱਥ ਲਾਇਆ ਜੀ, ਉਹਨਾਂ ਨੇ ਜਾਣਕਾਰੀ ਫੋਨ ਤੇ ਦਿੱਤੀ ਸੀ ਵੀ ਅਸੀਂ ਪੱਚੀ ਹਜ਼ਾਰ ਰੁਪਈਆ ਬਈ ਭੈਣ ਕੋਲ ਫੜਾਤਾ, ਤੇ ਇਹਨਾਂ ਕੋਲ ਜਿਹੜੇ ਖੰਨੇ ਵਾਲੇ ਗਰੁੱਪ ਵਾਲੇ ਸੀ ਉਹ ਲੈ ਗਏ ਸੀ ਆ ਕੇ। ਠੀਕ ਆ ਜੀ, ਬਾਹਰੋਂ ਬਾਰੀ ਨਿਬੜ ਗਿਆ। ਤੇ ਜਿਹੜਾ ਵੀਹ ਹਜ਼ਾਰ ਰੁਪਈਆ ਸੇ ਖੰਨੇ ਵਾਲੇ ਸੰਸਥਾ ਸੀਗੇ, ਉਹਨਾਂ ਨੇ ਆਪਣੇ ਕੋਲੋਂ ਜਿਵੇਂ ਵੀ ਪਾਤਾ, ਚਾਹੇ ਸੇਵਾ ਆ ਗਈ ਹੈ ਨਾ, ਜਾਣੀ ਉਹ ਵੀ ਬਾਹਰੋਂ ਬਾਰੀ ਨਿਬੜ ਗਿਆ। ਕਿੰਨਾ ਹੋ ਗਿਆ? ਪੰਤਾਲੀ ਹਜ਼ਾਰ ਰੁਪਈਆ ਹੋ ਗਿਆ ਜੀ। ਤੇ ਜਿਹੜਾ ਪੰਜ ਹਜ਼ਾਰ ਰੁਪਈਏ ਦੀ ਕੋਈ ਸੇਵਾ ਦੇ ਗਿਆ ਸੀ, ਉਹ ਵੀ ਇਹਨਾਂ ਨੂੰ ਕੋਈ ਘਰ ਫੜਾ ਗਿਆ ਸੀਗਾ ਜੀ। ਠੀਕ ਆ ਜੀ, ਕਿੰਨਾ ਪੰਜਾਹ ਹਜ਼ਾਰ ਰੁਪਇਆ ਹੋ ਗਿਆ ਨਾ ਜੀ ਪੂਰਾ। ਤੇ ਜਿਹੜੀ ਤਿੰਨ ਹਜ਼ਾਰ ਦੀ ਸੇਵਾ, ਉਹ ਵੀ ਕੋਈ ਪਰਿਵਾਰ ਇਹਨਾਂ ਨੂੰ ਘਰੇ ਫੜਾ ਗਿਆ, ਉਹਦੇ ਬਾਰੇ ਵੀ ਮੈਨੂੰ ਕੋਈ ਪਤਾ ਨਹੀਂ ਕੌਣ ਸੀ, ਕੋਈ ਨਾਮ ਵਗੈਰਾ ਪਤਾ ਨਹੀਂ ਹੈ ਨਾ। ਤੇ ਇਸ ਕਰਕੇ ਕਹਿ ਵੀ ਜਿਹੜਾ ਤਰਵੰਜਾ ਹਜ਼ਾਰ ਰੁਪਈਆ ਉਹ ਸਾਰਾ ਬਾਹਰੋਂ ਬਾਹਰੀ ਇਕੱਠਾ ਹੋ ਕੇ ਬਾਹਰੋਂ ਬਾਹਰੀ ਭੈਣ ਕੋਲ ਵੀ ਜਿਹੜਾ ਅੱਠ ਹਜ਼ਾਰ ਰੁਪਈਆ ਚਲੋ ਵਰਤਿਆ ਗਿਆ, ਤੇ ਬਾਕੀ ਜਿਹੜੀ ਪੰਤਾਲੀ ਹਜ਼ਾਰ ਦੀ ਆ ਉਹ ਵੀਰ ਹੋਣੀ ਲੈ ਕੇ ਆਏ ਨੇ, ਉਹਨਾਂ ਕੋਲ ਸਾਰੀ ਰਸੀਦ, ਬਿੱਲ ਬੁੱਕ ਜੋ ਵੀ ਹੈਗਾ, ਬਿੱਲ ਵਗੈਰਾ ਉਹ ਸਾਰੇ ਉਹਨਾਂ ਕੋਲ ਹੋਣਗੇ। ਤੇ ਜਾਣੀ ਕਹਿਣ ਦਾ ਵੀ ਮੈਂ ਕਿਸੇ ਪੈਸੇ ਨੂੰ ਹੱਥ ਨਹੀਂ ਲਾਇਆ ਹੈਗਾ, ਤੇ ਜਾਣਕਾਰੀ ਮੇਰੇ ਕੋਲ ਜ਼ਰੂਰ ਆਈ ਗਈ ਹੈ ਜੀ ਵੀ ਇਹਦੇ ਵੱਲੋਂ ਇੰਨੇ ਤੇ ਪੰਜ ਹਜ਼ਾਰ ਤੇ ਤਿੰਨ ਹਜ਼ਾਰ ਦੀ ਉਹ ਮੇਰੇ ਕੋਲ ਨਹੀਂ ਸਹੀ, ਉਹ ਭੈਣ ਉਹਨਾਂ ਨੇ ਦੱਸਿਆ ਵਾ। ਤੇ ਬਾਕੀ ਪੱਚੀ ਹਜ਼ਾਰ ਦੀ ਵੀਰ ਨੇ ਜਿਹੜੀ ਜਾਣਕਾਰੀ ਮੈਨੂੰ ਫੋਨ ਦਿੱਤੀ ਸੀ, ਮੈਂ ਕਿਸੇ ਵੀ ਪੈਸੇ ਨੂੰ ਹੱਥ ਨਹੀਂ ਲਾਇਆ। ਅੱਗੇ ਤੋਂ ਵੀ ਅੱਗੇ ਵੀ ਮੈਂ ਇੱਦਾਂ ਹੀ ਕਰਦਾ ਵਾਂ ਕਿ ਜਿਹਦੇ ਵੀ ਜੇ ਕਿਸੇ ਨੇ ਦੇਣੀ ਹੁੰਦੀ ਹੈ ਨਾ, ਆਪਾਂ ਨੂੰ ਇਹ ਕਹਿ ਦਈਦਾ ਵੀ ਭਾਈ ਤੁਸੀਂ ਆਪਣੇ ਕੋਲ ਰੱਖੋ, ਜਦੋਂ ਲੋੜ ਪਈ ਤੁਸੀਂ ਗੂਗਲ ਪੇ ਕਰ ਦਿਓ, ਤੁਸੀਂ ਕੈਸ਼ ਆ ਕੇ ਆਪਣੇ ਹੱਥ ਨਾਲ ਦੁਕਾਨਦਾਰ ਨੂੰ ਫੜਾ ਦਿਓ। ਮੈਂ ਇਹਨਾਂ ਚੀਜ਼ਾਂ ਦੇ ਵਿੱਚ ਨਹੀਂ ਆਉਂਦਾ ਤੇ ਮੈਂ ਇੱਦਾਂ ਹੀ ਨਿਊਟਰਲ ਰਹਿ ਕੇ ਸੇਵਾ ਕਰਨੀ ਚਾਹੁੰਦਾ। ਜੇ ਕੋਈ ਮੈਨੂੰ ਦਾਨ ਵੀਰ ਦੇਣਾ ਵੀ ਚਾਹੁੰਦਾ ਨਾ, ਤਾਂ ਕਿਰਪਾ ਕਰਕੇ ਆਪਣੇ ਕੋਲ ਹੀ ਰੱਖੋ, ਫੋਨ ਕਰ ਦਿਓ। ਤੇ ਜਦੋਂ ਵੀ ਤੁਹਾਡੇ ਕੋਲੋਂ ਦ- ਲੋੜ ਪਈ, ਜਦੋਂ ਆਪਾਂ ਕੋਈ ਚੀਜ਼ ਖਰੀਦਣੀ ਹੋਈ, ਉਹ ਆਪਾਂ ਦੁਕਾਨਦਾਰ ਨੂੰ ਤੁਹਾਡੇ ਹੱਥੋਂ ਹੀ ਦੇਣੇ ਨੇ, ਚਾਹੇ ਤੁਸੀਂ ਗੂਗਲ ਪੇ ਬੈਠੇ ਬੈਠੇ ਹੀ ਕਰ ਦਿਓ।
ਕਹਿਣ ਦਾ ਭਾਵ ਵੀ ਨਾ ਮੈਂ ਅੱਜ ਤੱਕ ਕੋਈ ਪੈਸਾ ਫੜਿਆ ਹੱਥ ਨਾਲ ਤੇ ਨਾ ਮੈਂ ਫੜਨ ਅੱਗੇ ਆਉਣ ਵਾਲੇ ਟਾਈਮ ਦੇ ਵਿੱਚ। ਸੋ ਇਹ ਸਾਰੇ ਧਿਆਨ 'ਚ ਰੱਖਣ ਜੀ ਤੇ ਸਾਰਿਆਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ, ਨਗਰ ਪੰਚਾਇਤ ਦਾ, ਐਨ ਆਰ I ਵੀਰਾਂ ਦਾ ਤੇ ਖੰਗਰ ਵਾਲੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਜਿਹੜੀ ਖੰਨੇ ਤੋਂ ਵੀਰ ਸੰਸਥਾ ਨੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਜਿਹੜੇ ਵੀਰ ਘਰੇ ਸੇਵਾ ਦੇ ਗਏ ਨੇ, ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਜਲਦੀ ਮਿਲਦਾ ਜੀ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ ਤੇ ਬਹੁਤ ਬਹੁਤ ਧੰਨਵਾਦ ਜੀ, ਸ਼ੁਕਰੀਆ, ਮਿਹਰਬਾਨੀ।